ਨਵੇਂ ਖੇਤੀ ਕਾਨੂੰਨਾਂ ਨੂੰ ਲੈ ਕੇ ਜਿਸ ਤਰ੍ਹਾਂ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ ਗੱਲਬਾਤ ਚੱਲ ਰਹੀ ਹੈ, ਉਸ ਤੋਂ ਅਸੀਂ ਬੇਹੱਦ ਨਿਰਾਸ਼ ਹਾਂ। ਇਹ ਸਖਤ ਟਿੱਪਣੀ ਸੁਪਰੀਮ ਕੋਰਟ ਦੀ ਸੀ। ਚੀਫ ਜਸਟਿਸ ਐਸ.ਏ. ਬੋਬਡੇ ਦੀ ਪ੍ਰਧਾਨਗੀ ਵਾਲੀ ਬੈਂਚ ਨੇ ਕਿਹਾ, ਕੀ ਚੱਲ ਰਿਹਾ ਹੈ? ਸੂਬੇ ਤੁਹਾਡੇ ਕਾਨੂੰਨਾਂ ਖਿਲਾਫ ਬਗਾਵਤ ਕਰ ਰਹੇ ਨੇ। ਕਿਸਾਨ ਅੰਦੋਲਨ ਨਾਲ ਜੁੜੀਆਂ ਪਟੀਸ਼ਨਾਂ ਦੀ ਸੁਣਵਾਈ ਕਰਦੇ ਹੋਏ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਜੰਮ ਕੇ ਫਟਕਾਰ ਲਗਾਈ। ਸੁਣਵਾਈ ਦੇ ਦੌਰਾਨ ਅਦਾਲਤ ਨੇ ਕਿਹਾ ਕਿ ਸਰਕਾਰ ਦੀ ਇਹ ਦਲੀਲ ਨਹੀਂ ਚੱਲੇਗੀ ਕਿ ਇਸ ਨੂੰ ਕਿਸੇ ਹੋਰ ਸਰਕਾਰ ਨੇ ਸ਼ੁਰੂ ਕੀਤਾ ਸੀ। ਸਾਡੇ ਕੋਲ ਇੱਕ ਵੀ ਐਸੀ ਦਲੀਲ ਨਹੀਂ ਆਈ ਜਿਸ ਵਿੱਚ ਇਸ ਕਾਨੂੰਨ ਦੀ ਤਾਰੀਫ ਹੋਈ ਹੋਵੇ। ਖੇਤੀ ਕਾਨੂੰਨਾਂ ਦੇ ਹੱਕ 'ਚ ਇੱਕ ਵੀ ਪਟੀਸ਼ਨ ਨਹੀਂ ਆਈ। ਸਰਕਾਰ ਖੇਤੀ ਕਾਨੂੰਨਾਂ ਤੇ ਰੋਕ ਲਗਾਏਗੀ ਜਾਂ ਅਸੀਂ ਲਗਾਈਏ? ਖੇਤੀ ਕਾਨੂੰਨਾਂ ਦੇ ਅਮਲ ਤੇ ਜ਼ੋਰ ਨਾ ਦੇਵੋ। ਅਸੀਂ ਮਾਹਿਰਾਂ ਦੀ ਇੱਕ ਕਮੇਟੀ ਬਣਾਉਣਾ ਚਾਹੁੰਦੇ ਹਾਂ। ਕਮੇਟੀ ਦੀ ਰਿਪੋਰਟ ਆਉਣ ਤੱਕ ਰੋਕ ਲਗਾਉਣਾ ਚਾਹੁੰਦੇ ਹਾਂ। ਸਰਕਾਰ ਸਥਿਤੀ ਸੰਭਾਲਣ 'ਚ ਅਸਫਲ ਰਹੀ ਹੈ। ਕਿਸਾਨਾਂ ਦੇ ਪ੍ਰਦਰਸ਼ਨ ਖਿਲਾਫ ਆਦੇਸ਼ ਨਹੀਂ ਦੇ ਸਕਦੇ। ਸਾਡਾ ਮਕਸਦ ਸਮੱਸਿਆ ਦਾ ਹੱਲ ਕੱਢਣਾ ਹੈ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਪਤਾ ਨਹੀਂ ਸਰਕਾਰ ਕਿਵੇਂ ਮਸਲੇ ਨੂੰ ਡੀਲ ਕਰ ਰਹੀ ਹੈ, ਕਿਸ ਨਾਲ ਕਾਨੂੰਨ ਬਣਾਉਣ ਤੋਂ ਪਹਿਲਾਂ ਚਰਚਾ ਕੀਤੀ ਗਈ। ਸਰਕਾਰ ਕਹਿ ਚੁੱਕੀ ਹੈ ਕਿ ਗੱਲ ਹੋ ਰਹੀ ਹੈ, ਪਰ ਕੀ ਗੱਲ ਹੋ ਰਹੀ ਹੈ? ਸਰਕਾਰ ਹੱਲ ਕੱਢ ਨਹੀਂ ਪਾ ਰਹੀ, ਲੋਕ ਮਰ ਰਹੇ ਨੇ।
Honourable Chief Justice of India ने केस के शुरुआत में ही साफ तौर पर केंद्र सरकार को डांटते हुए कहा कि इस तरह से इतने दिन हो गए हैं, पिछली डेट 17 दिसंबर से आज 11 दिसंबर हो गई, तब से अब तक इतनी पिटीशन हो चुकी हैं, इतना टाइम लग चुका है, इतने किसान मर चुके हैं, कुछ तो सुसाइड कर चुके हैं, बारिश हो चुकी है, मौसम कितना ठंडा है, इन सब बातों के बावजूद भी वार्ताएं चल रही हैं, डायलॉग चल रहे हैं, 8 बार वार्ताएं हो चुकी, सफल क्यों नहीं हो रही, क्यों नहीं आपकी वार्ताएं सिरे चढ़ रही, क्यों नहीं आप वार्ताओं में पूरा कर पा रहे हैं? इस तरह से उन्होंने केंद्र सरकार के लिए कहा और उन्होंने ये भी कहा कि हम इन कानूनों पर रोक लगाने की ऑर्डर पास करने जा रहे हैं, ऑर्डर पास करेंगे जिससे रोक लगाई जा सके। और उन्होंने हम लोगों के माध्यम से, पिटीशन के माध्यम हम लोगों से भी कहा कि आप चीफ जस्टिस ऑफ इंडिया की तरफ से ये बात कहिए, धरना स्थल पर, प्रदर्शन पर जो महिलाएं हैं, वृद्ध महिलाएं हैं, बुजुर्ग हैं, वृद्ध लोग हैं, बीमार लोग हैं, वो यहाँ ना धरना स्थल पर ना बैठें, घरों में बैठें, क्योंकि जिससे मौतों की संख्या बढ़ रही। जब मैंने ये कहा कि 65 मौतें हो चुकी हैं, बहुत से लोग उनमें सुसाइड कर चुके हैं और किसान अन्नदाता है, जब कहा जाता है अन्नदाता है और प्रथम विधाता है, तो उसके बाद किसान की बात क्यों नहीं मानी जा रही, किसान को क्यों नहीं इसमें रिलीफ दी जा रही? किसानों के भले का कानून है तो किसान ही जब उसका विरोध कर रहा है तो आप इस किसानों के कानून को रोक दें, उस पर रोक लगा दें, रोक लगाना आवश्यक है।
ਇੱਧਰ ਅਟਾਰਨੀ ਜਨਰਲ ਕੇ.ਕੇ. ਵੇਣੂਗੋਪਾਲ ਨੇ ਸੁਪਰੀਮ ਕੋਰਟ ਨੂੰ ਕਿਹਾ, ਖੇਤੀ ਕਾਨੂੰਨ ਵਾਪਸ ਨਹੀਂ ਲਏ ਜਾ ਸਕਦੇ ਤੇ ਕਿਸੇ ਵੀ ਕਾਨੂੰਨ ਤੇ ਰੋਕ ਉਦੋਂ ਤੱਕ ਨਹੀਂ ਲਗਾਈ ਜਾ ਸਕਦੀ ਜਦ ਤੱਕ ਉਹ ਮੌਲਿਕ ਅਧਿਕਾਰਾਂ ਜਾਂ ਸੰਵਿਧਾਨਿਕ ਯੋਜਨਾਵਾਂ ਦਾ ਉਲੰਘਣ ਨਾ ਕਰੇ। ਗੱਲਬਾਤ ਰਾਹੀਂ ਮਸਲੇ ਦਾ ਹੱਲ ਨਿਕਲ ਆਵੇਗਾ। ਕਾਨੂੰਨ ਤੋਂ ਪਹਿਲਾਂ ਐਕਸਪਰਟ ਕਮੇਟੀ ਬਣੀ, ਕਈ ਲੋਕਾਂ ਨਾਲ ਚਰਚਾ ਕੀਤੀ। ਪਹਿਲਾਂ ਦੀਆਂ ਸਰਕਾਰਾਂ ਵੀ ਇਸ ਦਿਸ਼ਾ 'ਚ ਕੋਸ਼ਿਸ਼ ਕਰ ਰਹੀਆਂ ਸਨ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਕਿਸੇ ਵੀ ਦਿਨ ਸ਼ਾਂਤੀ ਭੰਗ ਹੋ ਜਾਏਗੀ। ਅਸੀਂ ਪ੍ਰਦਰਸ਼ਨਾਂ ਦੇ ਖਿਲਾਫ ਨਹੀਂ। ਇਹ ਨਾ ਸਮਝੋ ਕਿ ਅਦਾਲਤ ਵਿਰੋਧ ਪ੍ਰਦਰਸ਼ਨ ਨੂੰ ਦਬਾ ਰਹੀ ਹੈ, ਪਰ ਅਸੀਂ ਪੁੱਛਦੇ ਹਾਂ ਕਿ ਜੇਕਰ ਖੇਤੀ ਕਾਨੂੰਨਾਂ ਦੇ ਅਮਲ ਤੇ ਰੋਕ ਲੱਗ ਗਈ ਤਾਂ ਕੀ ਤੁਸੀਂ ਆਮ ਲੋਕਾਂ ਦੇ ਚਿੰਤਾਵਾਂ ਨੂੰ ਸਮਝਦੇ ਹੋਏ ਧਰਨਾ ਸਥਲ ਤੋਂ ਹਟ ਜਾਓਗੇ? ਕਿਸਾਨਾਂ ਦੇ ਵਕੀਲਾਂ ਨੇ ਪੱਖ ਰੱਖੇ ਕਿ ਸੰਸਦ 'ਚ ਬਿੱਲ ਜ਼ੁਬਾਨੀ ਵੋਟ ਨਾਲ ਕਿਵੇਂ ਪਾਸ ਕੀਤੇ, ਸਰਕਾਰ ਕਾਨੂੰਨਾਂ ਨੂੰ ਸੰਸਦ ਦੇ ਸਾਂਝੇ ਸਦਨ 'ਚ ਵਿਚਾਰੇ ਤੇ ਕਮੇਟੀ ਬਣਾਉਣ ਬਾਰੇ ਕਿਸਾਨਾਂ ਨਾਲ ਗੱਲ ਕਰਕੇ ਦੱਸਾਂਗੇ। ਪ੍ਰਦਰਸ਼ਨ ਲਈ ਕਿਸਾਨਾਂ ਨੂੰ ਰਾਮਲੀਲਾ ਮੈਦਾਨ ਦਿੱਤਾ ਜਾਏ।
ਦੇਖੋ, ਬਹਿਸ ਅਸੀਂ ਸੁਣੀ ਆ, ਜੋ ਬਹਿਸ ਸੁਪਰੀਮ ਕੋਰਟ ਦੇ ਵਿੱਚ ਚੱਲੀ ਹੈ ਸਾਰੀ ਸੁਣੀ ਆ, ਧਿਆਨ ਨਾਲ ਸੁਣੀ ਆ। ਤੇ ਸੁਪਰੀਮ ਕੋਰਟ ਨੇ ਇੱਕ ਵਾਰ ਕੱਲ੍ਹ ਦਾ ਰੱਖਤਾ ਕਿ ਕੱਲ੍ਹ ਨੂੰ ਦੁਬਾਰਾ ਸੁਣਵਾਈ ਹੋਊਗੀ। ਤੇ ਅੱਜ ਅਸੀਂ ਜੋ ਲੀਗਲ ਕਮੇਟੀ ਸਾਡੀ ਬਣੀ ਹੈ, ਉਹ ਦੁਬਾਰਾ ਵਕੀਲਾਂ ਦੇ ਨਾਲ, ਜਿਹੜੇ ਸਾਰੇ ਵਕੀਲ ਅੱਜ ਉੱਥੇ ਪੇਸ਼ ਹੋਏ ਆ, ਉਹਨਾਂ ਨਾਲ ਡਿਸਕਸ ਕਰਨਗੇ। ਡਿਸਕਸ ਕਰਨ ਤੋਂ ਬਾਅਦ ਜਦੋਂ ਪੂਰਾ ਫੈਸਲਾ ਆਊਗਾ ਕੱਲ੍ਹ ਨੂੰ, ਉਸ ਤੋਂ ਬਾਅਦ ਅਸੀਂ ਆਪਦਾ ਕਮੈਂਟ ਕੋਈ ਦੇਵਾਂਗੇ।
ਸਾਂਝੀ ਕਮੇਟੀ ਦੀ ਗੱਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਨਕਾਰ ਦਿੱਤੀ ਹੈ ਤੇ ਕਿਹਾ ਹੈ ਕਿ ਪਹਿਲਾਂ ਵੀ ਇਸ ਤਜਵੀਜ਼ ਨੂੰ ਉਹ ਨਕਾਰ ਚੁੱਕੇ ਨੇ।
ਪਰ ਮੈਂ ਬਾਕੀ ਆ ਵੀ ਜਦੋਂ ਕੋਈ ਲਿਖਤੀ ਸਾਨੂੰ ਆਊਗਾ ਉਦੋਂ ਫੈਸਲਾ ਕਰਾਂਗੇ। ਬਾਕੀ ਗੱਲਾਂ ਜਿਹੜੀਆਂ ਮੈਂ ਸ਼ੋਰ ਦੱਸ ਦੇਣਾ ਵੀ ਸਾਂਝਾ ਫੈਸਲਾ ਵੀ ਤਿੰਨ ਖੇਤੀ ਦੇ ਕਾਨੂੰਨ ਰੱਦ ਕਰਿਆਂ ਤੋਂ ਬਗੈਰ, ਸਾਰੀਆਂ ਫਸਲਾਂ ਦੀ ਐਮਐਸਪੀ ਦਾ ਕਾਨੂੰਨ ਲਿਆਇਆਂ ਤੋਂ ਬਗੈਰ, ਜਾਂ ਜਿਹੜੀਆਂ ਦੋ ਸਰਕਾਰ ਦਾਅਵੇ ਕਰ ਰਹੇ ਵੀ ਪੋਲੂਸ਼ਨ ਤੇ ਪਰਾਲੀ ਵਾਲਾ, ਇਹ ਸੌਰੀ ਪ੍ਰਦੂਸ਼ਣ ਵਾਲਾ ਤੇ ਬਿਜਲੀ ਐਕਟ ਅਸੀਂ ਰੱਦ ਕਰਤਾ, ਉਹਦੀ ਕਾਨੂੰਨੀ ਕੋਈ ਪ੍ਰਾਵਧਾਨ ਨੂੰ ਲੈ ਆਉਣ। ਇਹ ਤੋਂ ਬਗੈਰ ਕੋਈ ਮਤਲਬ ਜਿਹੜੀ ਆ ਥੱਲੇ।
ਹਾਲਾਂਕਿ ਕਿਸਾਨਾਂ ਨੇ ਸਾਫ਼ ਸ਼ਬਦਾਂ 'ਚ ਇਹ ਵੀ ਕਹਿ ਦਿੱਤਾ ਹੈ ਕਿ ਉਹ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਕੇਂਦਰ ਤੇ ਕਿਸਾਨ ਜਥੇਬੰਦੀਆਂ ਵਿਚਕਾਰ 8 ਜਨਵਰੀ ਨੂੰ ਹੋਈ 8ਵੇਂ ਦੌਰ ਦੀ ਗੱਲਬਾਤ 'ਚ ਕੋਈ ਹੱਲ ਨਹੀਂ ਨਿਕਲਿਆ, ਕਿਉਂਕਿ ਕੇਂਦਰ ਨੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ, ਜਦਕਿ ਕਿਸਾਨ ਲੀਡਰਾਂ ਨੇ ਕਿਹਾ ਸੀ ਉਹ ਅੰਤਿਮ ਸਾਹ ਤੱਕ ਲੜਾਈ ਲੜਨ ਦੇ ਲਈ ਤਿਆਰ ਨੇ ਤੇ ਉਹਨਾਂ ਦੀ ਘਰ ਵਾਪਸੀ ਸਿਰਫ ਕਾਨੂੰਨ ਵਾਪਸੀ ਤੋਂ ਬਾਅਦ ਹੋਵੇਗੀ। ਕੇਂਦਰ ਤੇ ਕਿਸਾਨ ਲੀਡਰਾਂ ਦੇ ਵਿਚਕਾਰ 15 ਜਨਵਰੀ ਨੂੰ ਅਗਲੀ ਬੈਠਕ ਹੈ ਤੇ ਸੁਪਰੀਮ ਕੋਰਟ 'ਚ ਵੀ ਸੁਣਵਾਈ ਜਾਰੀ ਹੈ।